ਵਾਹਿਗੁਰੂ ਜੀ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਜੀਵਨੀ ਸਰਵਣ ਕਰੋ ਜੀ। ਅੱਜ ਆਪਾਂ ਸਰਵਣ ਕਰਾਂਗੇ ਕਿ ਗੁਰੂ ਸਾਹਿਬ ਜੀ ਨੂੰ ਸੱਪ ਨੇ ਕਿਵੇਂ ਫਣ ਦੇ ਨਾਲ ਛਾਂ ਕੀਤੀ ਸੀ। ਸਾਰਾ ਬਿਰਤਾਂਤ ਆਪਾਂ ਤੁਹਾਨੂੰ ਸੁਣਾਵਾਂਗੇ ਜੀ। ਗੁਰੂ ਸਾਹਿਬ ਜੀ ਬਹੁਤ ਹੀ ਸੁੰਦਰ ਪੰਛੀ ਬੋਲ ਰਹੇ ਸਨ। ਜਿੱਥੇ ਗੁਰੂ ਸਾਹਿਬ ਜੀ ਫਿਰਦੇ ਸਨ ਜੰਗਲ ਵਿੱਚ, ਉੱਥੇ ਬਹੁਤ ਸੁੰਦਰ ਪੰਛੀ ਬੋਲੀ ਬੋਲ ਕੇ ਰਾਗ ਅਲਾਪ ਰਹੇ ਸਨ, ਜਿਵੇਂ ਭੱਟ ਪ੍ਰਸ਼ੰਸਾ ਦੇ ਗੀਤ ਗਾ ਰਹੇ ਹੋਣ। ਸੀਤਲ ਸੁਗੰਧੀਆਂ ਭਰੀ ਮਿੱਠੀ ਹਵਾ ਹੌਲੀ-ਹੌਲੀ ਰੁਮਕ ਰਹੀ ਸੀ, ਮਾਨੋ ਜੋ ਆਪਣੇ ਪਤੀਆਂ ਤੋਂ ਰੁੱਸੀਆਂ ਹੋਈਆਂ ਬਿਰਹਣ ਇਸਤਰੀਆਂ ਨੂੰ ਵਿਆਕੁਲ ਕਰ ਰਹੀ ਹੋਵੇ। ਨਵੀਂ ਤਰ੍ਹਾਂ ਦੇ ਚਿੱਟੇ, ਕਾਲੇ, ਲਾਲ ਤੇ ਪੀਲੇ ਰੰਗਾਂ ਦੇ ਫੁੱਲ ਖਿੜੇ ਹੋਏ ਸਨ। ਬਿਰਖਾਂ ਦੀਆਂ ਟਾਹਣੀਆਂ ਤੇ ਅੱਧ ਖਿੜੇ ਫੁੱਲ ਇਉਂ ਸੋਭ ਰਹੇ ਸਨ, ਮਾਨੋ ਉਹਨਾਂ ਟਾਹਣੀਆਂ ਦੇ ਸਿਰਾਂ ਤੇ ਧਰੀਆਂ ਹੋਈਆਂ ਕਲਗੀਆਂ ਮਨਾਂ ਨੂੰ ਮੋਹ ਰਹੀਆਂ ਸਨ। ਇਸ ਤਰ੍ਹਾਂ ਨਾਲ ਜਿੱਥੇ ਜੰਗਲ ਬਹੁਤ ਹੀ ਸੁੰਦਰ ਸੀ, ਉੱਥੇ ਸੁੱਖ ਵੰਡਣ ਵਾਲੇ ਸਤਿਗੁਰੂ ਨਾਨਕ ਦੇਵ ਜੀ ਫਿਰਦੇ ਸਨ। ਵਿਸਾਖ ਦੇ ਮਹੀਨੇ ਵਿੱਚ ਗੁਣਾਂ ਦਾ ਘਰ ਗੁਰੂ ਜੀ ਫਿਰ ਉਸੇ ਥਾਂ ਤੇ ਮੱਝਾਂ ਤੇ ਗਊਆਂ ਚਾਰ ਰਹੇ ਸਨ। ਅਨਾਥਾਂ ਦੇ ਦਾਤੇ ਸਤਿਗੁਰੂ ਜੀ ਕੁਲਾਂ ਤੇ ਹਰਾ ਹਰਾ ਨਵਾਂ ਘਾਹ ਦੇਖ ਕੇ ਉਹਨਾਂ ਪਸ਼ੂਆਂ ਨੂੰ ਚਾਰ ਰਹੇ ਸਨ। ਜਦੋਂ ਦੋ ਪਹਿਰ ਦਿਨ ਬੀਤਿਆ ਤਾਂ ਸੂਰਜ ਦੀ ਧੁੱਪ ਤਿੱਖੀ ਹੋ ਗਈ। ਥੱਕੇ ਹੋਏ ਨਾਨਕ ਸ੍ਰੀ ਗੁਰੂ ਨਾਨਕ ਜੀ ਨੂੰ ਨੀਂਦ ਆ ਗਈ। ਉਹ ਗਊਆਂ ਚਾਰਦੇ ਚਾਰਦੇ ਇੱਕ ਥਾਂ ਰੁਕ ਗਏ। ਇੱਕ ਵੱਡੇ ਬ੍ਰਿਛ ਦੀ ਸੁੰਦਰ ਸੰਘਣੀ ਛਾਂ ਦੇਖ ਕੇ ਉਹਨਾਂ ਦਾ ਸੌਣ ਨੂੰ ਚਿੱਤ ਕੀਤਾ। ਸੁਗੰਧੀ ਭਰੀ ਠੰਡੀ ਠੰਡੀ ਹਵਾ ਹੌਲੀ-ਹੌਲੀ ਚੱਲ ਰਹੀ ਸੀ। ਉਹਨਾਂ ਨੇ ਕੂਲੇ-ਕੂਲੇ ਪੱਤਿਆਂ ਦਾ ਵਿਛੌਣਾ ਬਣਾ ਲਿਆ, ਉਸ ਉੱਤੇ ਚਿੱਟਾ ਕੱਪੜਾ ਵਿਛਾ ਲਿਆ ਤੇ ਫਿਰ ਉਸ ਉੱਤੇ ਦਇਆ ਦੇ ਘਰ ਸ੍ਰੀ ਗੁਰੂ ਨਾਨਕ ਦੇਵ ਜੀ ਲੇਟ ਗਏ। ਅੱਖਾਂ ਮੀਟਦਿਆਂ ਹੀ ਚਿੰਤਾ ਦਾ ਨਾਸ਼ ਕਰਨ ਵਾਲੇ ਦਇਆ ਦੀ ਖਾਨ ਗੁਰੂ ਜੀ ਨੀਂਦ ਦੇ ਵੱਸ ਆ ਗਏ। ਜਦੋਂ ਸੁੱਤਿਆਂ ਨੂੰ ਛੇ ਘੜੀਆਂ ਸਮਾਂ ਬੀਤ ਗਿਆ ਤਾਂ ਬਿਰਖਾਂ ਦਾ ਪਰਛਾਵਾਂ ਢਲ ਗਿਆ। ਸੂਰਜ ਦੂਰ ਪੱਛਮ ਵੱਲ ਜਾ ਚੁੱਕਾ ਸੀ ਅਤੇ ਗੁਰੂ ਜੀ ਦੇ ਕਮਲ ਮੁਖ ਤੇ ਧੁੱਪ ਆ ਗਈ ਸੀ ਤੇ ਉਸ ਉੱਤੇ ਮੁੜ੍ਹਕੇ ਦੀਆਂ ਬੂੰਦਾਂ ਇਉਂ ਜਾਪਦੀਆਂ ਸੀ ਜਿਵੇਂ ਉਹ ਮਕਰੰਦ ਰਸ ਦੀਆਂ ਬੂੰਦਾਂ ਹੋਣ, ਜੋ ਕਮਲ ਪੱਤੀਆਂ ਤੇ ਪਈਆਂ ਹੋਣ।
ਜਲ ਬੂੰਦਾਂ ਵਾਂਗੂੰ ਫੱਬ ਰਹੀਆਂ ਸਨ। ਸਤਿਗੁਰੂ ਜੀ ਦੇ ਮੁਖ ਤੇ ਪਈਆਂ ਇਹ ਬੂੰਦਾਂ ਚੰਦਰਮਾ ਮੰਡਲ ਦੇ ਵਿੱਚ ਚੋਂਦੀਆਂ ਅੰਮ੍ਰਿਤ ਦੀਆਂ ਬੂੰਦਾਂ ਵਾਂਗੂੰ ਸੁਹਾਵਣੀਆਂ ਲੱਗ ਰਹੀਆਂ ਸਨ। ਸ਼ੇਸ਼ ਨਾਗ ਨੇ ਗੁਰੂ ਜੀ ਨੂੰ ਆਪਣਾ ਸੇਜਾ ਦਾ ਮੈਲੀ ਅੱਤ ਨਿਕਟੀ ਜਾਣ ਕੇ ਹਿਰਦੇ ਦੇ ਵਿੱਚ ਮਿੱਥ ਲਿਆ ਸੀ। ਮੈਂ ਉਸ ਨੂੰ ਧੁੱਪ ਨੂੰ ਰੋਕਾਂ। ਗਾਂ ਦੇ ਤਾਜ਼ੇ ਦੁੱਧ ਵਰਗਾ ਚਿੱਟੇ ਰੰਗ ਦਾ ਉਹ ਨਾਗ ਹੋਰ ਸਰੀਰ ਧਾਰਨ ਕਰਕੇ ਬੜੀ ਫੁਰਤੀ ਨਾਲ ਆਇਆ। ਸੁੰਦਰ ਜਿਹੇ ਸੁਖ ਮੰਦਰ ਗੁਰੂ ਜੀ ਨੂੰ ਉਸਨੇ ਵੇਖਿਆ ਤੇ ਬਹੁਤ ਪ੍ਰੀਤ ਸਹਿਤ ਬੰਦਨਾ ਕੀਤੀ। ਫਿਰ ਉਸਨੇ ਤਿੰਨ ਪਰਿਕਰਮਾ ਕੀਤੀਆਂ ਅਤੇ ਉਹ ਗੁਰੂ ਜੀ ਦੇ ਸੀਸ ਵਾਲੇ ਪਾਸੇ ਰੁਕ ਗਿਆ ਅਤੇ ਛਾਂ ਕਰਨ ਲਈ ਫਣ ਨੂੰ ਫੈਲਾਇਆ। ਉਹ ਬਹੁਤ ਚਮਕੀਲਾ ਸੀ, ਜਿਵੇਂ ਗੰਗਾ ਦੀ ਧਾਰਾ ਹੋਵੇ। ਉਸ ਦਾ ਉੱਚਾ ਫਣ ਇਉਂ ਸ਼ੋਭਾ ਦੇ ਦੇ ਰਿਹਾ ਸੀ ਮਾਨੋ ਸਮੁੰਦਰ ਵਰਗੀ ਸੇਜਾ ਬਣਾਈ ਹੋਈ ਸੀ। ਉਸ ਦਾ ਪਰਛਾਵਾਂ ਗੁਰੂ ਜੀ ਦੇ ਸਾਰੇ ਸਰੀਰ ਉੱਤੇ ਪੈਂਦਾ ਸੀ। ਉਹ ਜੜ੍ਹ ਵਾਂਗ ਸਥਿਰ ਸੀ ਤੇ ਰਤਾ ਜਿੰਨਾ ਵੀ ਨਹੀਂ ਸੀ ਹਿਲਦਾ। ਇਸ ਤਰ੍ਹਾਂ ਥੋੜ੍ਹਾ ਜਿਹਾ ਸਮਾਂ ਬੀਤਿਆ। ਉਸ ਨੂੰ ਛਾਂ ਕਰਕੇ ਚਿੱਤ ਵਿੱਚ ਬਹੁਤ ਪ੍ਰਸੰਨਤਾ ਹੋ ਰਹੀ ਸੀ। ਤਲਵੰਡੀ ਦਾ ਰਾਜਾ ਰਾਏ ਬੁਲਾਰ ਆਪਣੀ ਸੈਨਾ ਸਮੇਤ ਕਿਸੇ ਹੋਰ ਥਾਂ ਗਿਆ ਹੋਇਆ ਸੀ। ਉਸ ਦੇ ਅਜਿਹੇ ਸੋਹਣੇ ਭਾਗ ਜਾਗੇ ਕਿ ਉਹ ਉਸ ਵੇਲੇ ਲੰਘਦਾ ਹੋਇਆ ਉੱਥੇ ਆ ਗਿਆ। ਉਹ ਫੌਜ, ਘੋੜੀਆਂ ਅਤੇ ਧਨ ਸੰਪਦਾ ਸਹਿਤ ਬੜੀ ਰੀਝ ਨਾਲ ਪਿੰਡ ਨੂੰ ਜਾ ਰਿਹਾ ਸੀ। ਨਾਗ ਨੂੰ ਵੇਖ ਕੇ ਉਹਨੇ ਅਨੁਮਾਨ ਲਾਇਆ ਕਿ ਕਿਸੇ ਨੇ ਧੁੱਪ ਕਾਰਨ ਚਿੱਟਾ ਕੱਪੜਾ ਤਾਣਿਆ ਹੋਇਆ ਹੈ, ਪਰ ਉਹ ਸੋਚਿਆ ਕਿ ਬਿਰਖ ਦੀ ਸੰਘਣੀ ਛਾਂ ਛੱਡ ਕੇ ਕੱਪੜੇ ਦੀ ਓਟ ਕਰਨ ਦਾ ਪ੍ਰੇਮ ਕਿਸ ਨੂੰ ਕਿਉਂ ਜਾਗਿਆ। ਇਉਂ ਸੋਚਦਾ ਉਹ ਰਤਾ ਨੇੜੇ ਆਇਆ ਤਾਂ ਉਸ ਨੂੰ ਸੱਪ ਦਾ ਮੂੰਹ ਅਤੇ ਫਰਕਦੀ ਹੋਈ ਜੀਭ ਦਿਸੀ। ਸੱਪ ਅਤੇ ਉਸ ਦਾ ਵੱਡੇ ਆਕਾਰ ਦਾ ਫਣ, ਜੋ ਉਸ ਨੇ ਚੌੜਾ ਤੇ ਉੱਚਾ ਕਰਕੇ ਫੈਲਾਇਆ ਹੋਇਆ ਸੀ, ਉਸ ਨੂੰ ਦਿਸਿਆ। ਇਹ ਸੋਚਦਿਆਂ ਰਾਏ ਦਾ ਮਨ ਦਇਆ ਨਾਲ ਉਮੜ ਆਇਆ ਕਿ ਬੱਚਾ ਤਾਂ ਮਰ ਚੁੱਕਾ ਹੋਏਗਾ, ਕਿਉਂਕਿ ਸੱਪ ਨੇ ਖਾ ਲਿਆ ਹੋਣਾ, ਤੇ ਜੇਕਰ ਉਹ ਜਿਉਂਦਾ ਹੋਵੇਗਾ ਤਾਂ ਜ਼ਰੂਰ ਕੋਈ ਅਵਤਾਰੀ ਹੋਵੇਗਾ, ਜਿਸ ਦੀ ਸੇਵਾ ਸਫੇਦ ਨਾਗ ਕਰ ਰਿਹਾ ਹੈ।
ਉਸ ਨੇ ਨੇੜੇ ਜਾ ਕੇ ਵੇਖਣ ਲਈ ਇੱਕ ਨੌਕਰ ਘੱਲਿਆ ਤਾਂ ਨਾਗ ਧਰਤੀ ਵਿੱਚ ਜਾ ਵੜਿਆ। ਫਿਰ ਰਾਏ ਆਪ ਘੋੜੇ ਸਣੇ ਨੇੜੇ ਪੁੱਜ ਗਿਆ, ਕਿਉਂਕਿ ਉਸ ਦੇ ਮਨ ਵਿੱਚ ਇਸ ਅਚਰਜ ਕੌਤਕ ਨੂੰ ਵੇਖਣ ਦਾ ਚਾਅ ਸੀ। ਜਿਉਂ ਹੀ ਉਹ ਨੇੜੇ ਗਿਆ ਤਾਂ ਘੋੜਾ ਖੜ੍ਹਾ ਕੇ ਸੁਣ ਕੇ ਬੇਦੀ ਕੁਲ ਦੇ ਬਰਖੁਰਦਾਰ ਲਾਡਲੇ ਦਾ ਸਰੀਰ ਸੁਚੇਤ ਹੋ ਗਿਆ। ਕਮਲ ਦੇ ਪੱਤਰਾਂ ਜਿਹੇ ਨੇਤਰ ਖੁੱਲ੍ਹ ਗਏ, ਜਿਨ੍ਹਾਂ ਦੀਆਂ ਕਾਲੀਆਂ ਪੁਤਲੀਆਂ ਭੌਰਿਆਂ ਜਿਹੀਆਂ ਸੁੰਦਰ ਸਨ। ਗੁਰੂ ਜੀ ਨੇ ਆਪਣੇ ਨੇੜੇ ਘੋੜੇ 'ਤੇ ਚੜ੍ਹੇ ਹੋਏ ਰਾਏ ਬੁਲਾਰ ਨੂੰ ਵੇਖਿਆ ਤੇ ਨਾਲ ਸੈਨਿਕਾਂ ਦੀ ਭੀੜ ਸੋਭ ਰਹੀ ਸੀ, ਤਾਂ ਕਲਯੁਗ ਦੇ ਪਾਪਾਂ ਨੂੰ ਨਾਸ਼ ਕਰਨ ਵਾਲੇ ਸਤਿਗੁਰੂ ਜੀ ਨੇ ਉੱਠ ਕੇ ਤੇ ਸਿਰ ਨਿਵਾ ਕੇ ਨਮਸਕਾਰ ਕੀਤੀ। ਨਗਰ ਪਾਲਕ ਰਾਏ ਬੁਲਾਰ ਨੇ ਛੇਤੀ ਨਾਲ ਘੋੜੇ ਤੋਂ ਉਤਰ ਕੇ ਬੜੀ ਰੀਝ ਨਾਲ ਗਲ ਉਹਨਾਂ ਨੂੰ ਗਲ ਦੇ ਨਾਲ ਲਾਇਆ ਤੇ ਗਲਵੱਕੜੀ ਪਾ ਲਈ। ਉਸਨੇ ਆਦਰ ਸਹਿਤ ਆਪਣਾ ਕਲਾਵਾ ਭਰ ਕੇ ਬਹੁਤ ਪ੍ਰਸੰਨਤਾ ਨਾਲ ਗੁਰੂ ਜੀ ਦਾ ਮਸਤਕ ਚੁੰਮਿਆ। ਰਾਏ ਦਾ ਮਨ ਨਿਰਮਲ ਹੋ ਗਿਆ ਅਤੇ ਬਹੁਤ ਸਰਧਾ ਜਾਗੀ। ਉਸਨੇ ਜਾਣ ਲਿਆ ਕਿ ਇਹ ਤਾਂ ਕਿਸੇ ਅਵਤਾਰ ਦੇ ਪ੍ਰਭਾਵ ਦੀ ਕਿਰਿਆ ਹੈ। ਉਸ ਦਿਨ ਤੋਂ ਫੇਰ ਉਸਨੇ ਨਿਸ਼ਚਾ ਪੱਕਾ ਕਰ ਲਿਆ ਤੇ ਮੁੜ ਕੇ ਕਦੇ ਨਹੀਂ ਮਨ ਡੁਲਾਇਆ। ਗੁਰੂ ਜੀ ਨੂੰ ਪਰਮੇਸ਼ਰ ਸਮਾਨ ਚਤੁਰ ਸ੍ਰੇਸ਼ਟ ਬੁੱਧ ਜਾਣ ਕੇ ਰਾਜੇ ਨੇ ਰਾਏ ਨੇ ਮਨ ਕਰਕੇ ਨਿਸ਼ਚੇ ਨਾਲ ਚਰਨ ਬੰਦਨਾ ਕੀਤੀ। ਸੰਪੂਰਨ ਪ੍ਰੇਮ ਦੇ ਕਾਰਨ ਉਸ ਦਾ ਗਲਾ ਭਰ ਆਇਆ। ਗੁਰੂ ਜੀ ਨੂੰ ਮੁਕਤੀ ਦੇ ਲਾਇਕ ਜਾਣ ਕੇ ਉਚਿਤ ਢੰਗ ਨਾਲ ਬੋਲ ਵੀ ਨਾ ਸਕਿਆ। ਇਹ ਦ੍ਰਿਸ਼ ਵੇਖ ਕੇ ਉਸ ਦੇ ਰੋਮ ਖੜ੍ਹੇ ਹੋ ਗਏ। ਉਹ ਘੋੜੇ 'ਤੇ ਚੜ੍ਹ ਕੇ ਚਲਾ ਗਿਆ। ਵਾਹਿਗੁਰੂ ਜੀ। ਬਾਕੀ ਆਪਾਂ ਕੱਲ੍ਹ ਨੂੰ ਸਰਵਣ ਕਰਾਂਗੇ।